ਸੰਤ ਮਹਾਰਾਜ ਅਤਰ ਸਿੰਘ ਜੀ ਮਸਤੂਆਣੇ ਵਾਲੇ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ। ਦਿੱਲੀ ਸਮਾਂ ਸੀ, ਬੜੇ ਬੜੇ ਰਾਜੇ ਇਕੱਠੇ ਹੋਏ, ਜੀਂਦ, ਪਟਿਆਲਾ, ਹੋਰ ਸਾਰੇ। ਉਹਨਾਂ ਦਿਨਾਂ ਵਿੱਚ ਅੰਗਰੇਜ਼ ਲੋਕਾਂ ਦਾ ਰਾਜ ਸੀ ਆਪਣੇ ਦੇਸ਼ ਵਿੱਚ। ਜਾਰਜ ਪੰਜਮ ਆਪਣੇ ਦੇਸ਼ ਵਿੱਚ ਮੁਖੀ ਰਾਜਾ ਸੀ, ਉਹ ਅੰਗਰੇਜ਼ਾਂ ਦਾ ਵੱਡਾ। ਉੱਥੇ ਸ਼ਬਦ ਚੌਂਕੀ ਹੋਈ, ਦਿੱਲੀ ਸ਼ਬਦ ਪੜ੍ਹੇ ਗਏ। ਫਿਰ ਲਾਲ ਕਿਲੇ ਵਿੱਚ ਗੁਰੂ ਜੀ ਦਾ ਪ੍ਰਕਾਸ਼ ਵੀ ਹੋਇਆ। ਸੰਤਾਂ ਨੇ ਧਾਰਨਾ ਪੜ੍ਹੀਆਂ। ਉਹ ਪਹਿਲਾਂ ਤਾਂ ਦੇਖਦਾ ਰਿਹਾ, ਦੇਖਦਾ ਰਿਹਾ, ਫਿਰ ਆ ਚਰਨੀ ਡਿੱਗਾ, ਹੱਥ ਜੋੜ ਕੇ ਹਿੰਦੀ ਵਿੱਚ ਕਹਿੰਦਾ ਹੈ, ਬਾਬਾ ਜੀ, ਇਹ ਤੁਹਾਡੇ ਵਰਗੇ ਸਾਡੇ ਦੇਸ਼ਾਂ ਵਿੱਚ ਜਨਮ ਲੈ ਲੈਣ, ਸਾਰੀ ਦੁਨੀਆ ਅੰਗਰੇਜ਼ ਬਣਾ ਦੇਈ, ਪਰ ਮੈਨੂੰ ਇਹ ਸਮਝ ਨਹੀਂ ਲੱਗਦੀ ਇਹ ਲੋਕ ਤੁਹਾਡੇ ਆਖੇ ਕਿਉਂ ਨਹੀਂ ਲੱਗਦੇ। ਉਹ ਝੱਟ ਬੋਲੇ ਰਾਜੇ ਛੋਟੇ ਛੋਟੇ ਜਿਤਨੇ ਵੀ ਹਨ, ਕਹਿੰਦੇ ਅੰਗਰੇਜ਼ ਨੂੰ ਸਾਹਿਬ ਅਸੀਂ ਤਾਂ ਆਖੇ ਲੱਗਦੇ ਹਾਂ, ਸਾਰੇ ਜਿਵੇਂ ਕਹਿਣ ਉਵੇਂ ਹੀ ਕਰਦੇ। ਨਹੀਂ, ਕਹਿੰਦੇ ਮੈਂ ਆਪਣਾ ਵਿਚਾਰ ਦੱਸਿਆ, ਇਤਨੀ ਬੰਦਗੀ ਵਾਲੇ ਹਨ, ਕੋਈ ਕੋਈ ਰੱਬ ਦਾ ਨਾਂ ਲੈਂਦਾ ਹੁਣ ਤਦੇ ਪਾਸ ਗਏ, ਜੇ ਸਾਡੇ ਉੱਥੇ ਹੋਣ ਤਾਂ ਬਸ ਅੰਗਰੇਜ਼ ਅੰਗਰੇਜ਼ ਕਰਦੇ ਹੀ ਹੈ।